ਪਿਆਰੀ ਦੁਨੀਆ 'ਚ ਸ਼ੈ ਕੋਈ ਪ੍ਰਮਾਤਮਾ ਤੋਂ ਬਾਅਦ, ਰੱਬ ਤੋਂ ਬਾਅਦ, ਖੁਦਾ ਤੋਂ ਬਾਅਦ, ਅੱਲਾਹ ਤਾਲਾ ਤੋਂ ਬਾਅਦ ਜੇ ਕੁਝ ਹੈਗਾ ਤੇ ਬੰਦਾ ਹੈ। ਇਹਦਾ ਮਤਲਬ ਹੈ ਵੀ ਜਿੰਨਾ ਕੁਝ ਰੱਬ ਨੇ ਸਵਾਰਿਆ ਹੈ ਨਾ, ਜੇ ਕੁਝ ਉਹਦੇ ਕੋਲੋਂ ਬਚਿਆ ਤੇ ਉਹ ਬੰਦੇ ਨੇ ਸਵਾਰਨਾ ਹੈ, ਇਹਦੀ ਡਿਊਟੀ ਲੱਗਦੀ ਹੈ, ਕਿਉਂਕਿ ਇੱਕ ਕੰਮ ਕਰਨ ਲਈ ਸ੍ਰੇਸ਼ਟ ਸਭ ਤੋਂ ਉੱਤੇ ਬੈਠਾ ਹੈ, ਸੈਕਿੰਡ ਤੂੰ ਹੈ। ਪਰ ਮੈਂ ਜਦੋਂ ਬੰਦਿਆਂ ਵੱਲ ਵੇਖਦਾ ਤਾਂ ਮੈਂ ਹੈਰਾਨ ਹੋ ਜਾਂਦਾ, ਜਿੰਨਾ ਕੁਝ ਸੰਸਾਰ 'ਚ ਵਿਗਾੜਿਆ ਉਹ ਸਾਰੇ ਵਿਗਾੜ ਦੇ ਪਿੱਛੇ ਕੌਣ ਹੈ? ਬੰਦਾ ਹੈ, ਹੋਰ ਕੋਈ ਚੀਜ਼ ਨਹੀਂ। ਭਾਵੇਂ ਰਿਸ਼ਤਿਆਂ ਦੀ ਗੱਲ ਕਰ ਲਓ, ਭਾਵੇਂ ਸਮਾਜ ਦੀ ਗੱਲ ਕਰ ਲਓ, ਭਾਵੇਂ ਖਾਣ ਪੀਣ ਦੀ ਗੱਲ, ਕਿਹਨੇ ਦਿਮਾਗ 'ਚ ਆਈਡੀਆ ਪਾਇਆ, ਕਿਹਨੇ ਦਿਮਾਗ 'ਚ ਇਹ ਖਿਆਲ ਪੈਦਾ ਕਰ ਦਿੱਤੇ ਵੀ ਦੁੱਧ ਨਾਲੋਂ ਨਸ਼ਾ ਜ਼ਿਆਦਾ ਜ਼ਰੂਰੀ ਹੈ? ਕਦੀ ਕਿਸੇ ਨੇ ਕਿਹਾ ਵੀ ਵਿਆਹ 'ਚ ਦੁੱਧ ਤੋਂ ਬਿਨਾਂ ਵਿਆਹ ਕਿਵੇਂ ਕੰਪਲੀਟ ਹੋ ਸਕਦਾ? ਇਹ ਕਿਵੇਂ ਆਈਡੀਆ ਦਿਮਾਗ 'ਚ ਆ ਗਿਆ ਵੀ ਨਸ਼ੇ ਬਿਨਾਂ ਵਿਆਹ ਕੰਪਲੀਟ ਕਿਵੇਂ ਹੋ ਸਕਦਾ? ਬੜੇ ਬੰਦੇ ਨੇ ਦੁਨੀਆ 'ਚ ਜਿਨ੍ਹਾਂ ਦੀ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ, ਉਹ ਇੱਥੋਂ ਤੱਕ ਵੀ ਕਹਿੰਦੇ ਨੇ ਮੇਰੇ ਨਸ਼ੇ ਨਾਲ ਕਿਹੜਾ ਕੋਈ ਨੁਕਸਾਨ ਹੁੰਦਾ। ਕਈ ਬੜੇ ਸਮਾਰਟ ਹੁੰਦੇ ਨੇ ਨਾ ਬੰਦੇ, ਉਹ ਕਹਿੰਦੇ ਮੇਰੇ ਨਸ਼ੇ ਨਾਲ ਕਿਹੜਾ ਕੋਈ ਨੁਕਸਾਨ ਹੁੰਦਾ, ਮੈਂ ਮੈਂ ਜਿੰਨਾ ਨਸ਼ਾ ਕਰਦਾ ਮੇਰੇ ਨਾਲ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ। ਚਲੋ ਜੇ ਤੇ ਆਪਾਂ ਨੁਕਸਾਨ ਤੇ ਇਹਦੀ ਗਿਣਤੀ ਕਰਨ ਲੱਗੀਏ ਤੇ ਇਹਦੇ ਲਈ ਵੀ ਬਹੁਤ ਲੰਬੀ ਚੌੜੀ ਲਿਸਟ ਬਣ ਸਕਦੀ ਹੈ, ਪਰ ਇੰਨਾ ਨੁਕਸਾਨ ਹੋ ਰਿਹਾ ਵੀ ਗੁਰੂ ਤੈਨੂੰ ਕਹਿੰਦਾ ਵੀ ਨਹੀਂ ਕਰਨਾ ਤੇ ਤੂੰ ਕਹਿੰਦਾ ਮੈਂ ਕਰਨਾ, ਤੇਰਾ ਰਿਸ਼ਤਾ ਟੁੱਟ ਰਿਹਾ ਗੁਰੂ ਨਾਲ। ਇਹ ਤਾਂ ਹੋ ਰਿਹਾ ਹੈ। ਠੀਕ ਹੈ, ਸਾਡੇ ਵਰਗੇ ਬੰਦੇ ਲਾਲਚੀ ਨੇ, ਇਸ ਕਰਕੇ ਤੈਨੂੰ ਉਹ ਗੁਰਮੁਖ ਕਹਿ ਛੱਡਦੇ ਨੇ ਕਿਤੇ ਕਿਤੇ, ਜਦੋਂ ਤੇਰੇ ਨਾਲ ਉਹਨਾਂ ਦਾ ਵਾਸਤਾ ਪੈਂਦਾ, ਉਹ ਬੇਈਮਾਨ ਨੇ ਬੰਦੇ, ਉਹਨਾਂ ਨੂੰ ਪਤਾ ਹੈ ਤੂੰ ਗੁਰਮੁਖ ਨਹੀਂ ਹੈ, ਪਰ ਉਹ ਕਿਉਂਕਿ ਡਰਦੇ ਨੇ ਤੇਰੇ ਕੋਲੋਂ। ਮੈਂ ਇੱਕ ਵਾਰ ਬੇਨਤੀ ਕੀਤੀ ਸੀ, ਕਮਜ਼ੋਰ ਬੰਦੇ ਦੇ ਹੱਥ ਵਿੱਚ ਜਿਹੜੀ ਵੀ ਅਗਵਾਈ ਆਏਗੀ ਉਹ ਸਤਿਆਨਾਸ਼ ਕਰ ਦੇਗਾ ਉਹਦਾ। ਇਸ ਕਰਕੇ ਮਹਾਰਾਜ ਨੇ ਕੋਈ ਫੈਸਲਾ ਕਮਜ਼ੋਰੀ 'ਚ ਨਹੀਂ ਕੀਤਾ। ਜਦੋਂ ਕਿ ਡਿਕਟੇਟਰਸ਼ਿਪ ਹੈ, ਮਹਾਰਾਜ ਦੇ ਫੈਸਲੇ ਬੜੇ ਕਮਾਲ ਦੇ ਨੇ। ਬੜੇ ਲੋਕਾਂ ਨੇ ਕਿਹਾ ਹੋਣਾ ਵੀ ਸ੍ਰੀ ਚੰਦ ਨੂੰ ਦੇ ਦਿਓ ਗੱਦੀ, ਫਿਰ ਕੀ ਫਰਕ ਪੈਂਦਾ, ਪੁੱਤ ਹੈ ਤੁਹਾਡਾ ਵੱਡਾ, ਕੋਈ ਗੱਲ ਨਹੀਂ, ਗਲਤੀਆਂ ਕਰਦੇ ਹੀ ਹੁੰਦੇ ਨੇ ਨਿਆਣੇ, ਜਿਵੇਂ ਅੱਜ ਕਰਦੇ ਨੇ ਲੋਕ, ਕਹਿੰਦੇ ਹੋਣਗੇ ਵੀ ਸ੍ਰੀ ਚੰਦ ਨੂੰ ਦੇ ਦਿਓ ਗੱਦੀ। ਮਹਾਰਾਜ ਨੇ ਕਿਹਾ ਨਹੀਂ, ਕਾਬਲ ਨਹੀਂ ਹੈ ਸ੍ਰੀ ਚੰਦ। ਕਹਿੰਦੇ ਹੁਣ ਬਗਾਨੇ ਨੂੰ ਦਿਓਗੇ ਗੱਦੀ ਤੁਸੀਂ, ਲਹਿਣਾ ਜੀ ਨੂੰ ਇਸ ਥਾਂ ਤੇ ਬਿਠਾਓਗੇ? ਮਹਾਰਾਜ ਕਹਿੰਦੇ ਮੇਰਾ ਫੈਸਲਾ ਇਹੀ ਹੈ, ਕਿਸੇ ਇੱਕ ਨੇ ਸਹਿਮਤ ਹੋਣਾ ਹੈ, ਦੋ ਨੇ ਹੋਣਾ ਹੈ, ਚਾਰ ਨੇ ਹੋਣਾ ਹੈ, ਕਿਸੇ ਨੇ ਵੀ ਨਹੀਂ ਹੋਣਾ, ਪਰ ਮੇਰਾ ਫੈਸਲਾ ਅਟਲ ਹੈ, ਇਹ ਬਦਲਿਆ ਨਹੀਂ ਜਾ ਸਕਦਾ। ਦੁਨਿਆਈ ਆਖੇ ਕਿ ਕਿਉਂ ਮਹਾਰਾਜ ਇਹ ਕੀ ਕਰ ਰਹੇ ਹੋ? ਬਾਣੀ 'ਚ ਲਿਖਿਆ, ਦੁਨੀਆ ਦੇ ਲੋਕ ਜਿਹੜੇ ਦੁਨੀਆ ਦੇ ਹਿਸਾਬ ਨਾਲ ਸੋਚਦੇ ਨੇ, ਜਿਨ੍ਹਾਂ ਦੀ ਮਾਨਸਿਕਤਾ ਸਮਾਜਿਕ ਪੱਧਰ ਤੱਕ ਹੀ ਕੰਮ ਕਰਦੀ, ਉਹ ਕਹਿੰਦੇ ਨੇ ਮਹਾਰਾਜ ਇਹ ਕੀ ਕਰ ਰਹੇ ਹੋ ਤੁਸੀਂ, ਇਦਾਂ ਕਿੱਦਾਂ ਹੋ ਸਕਦਾ? ਮਹਾਰਾਜ ਕਹਿੰਦੇ ਮੈਨੂੰ ਇਹਦੇ ਨਾਲ ਫਰਕ ਹੀ ਨਹੀਂ ਪੈਂਦਾ ਦੁਨੀਆ। ਤਾਂ ਹੀ ਬਾਣੀ 'ਚ ਲਿਖਿਆ ਸੀ, ਪਰਵਾਹ ਨਹੀਂ ਕਿਸੇ ਕੇਰੀ।
ਇਹ ਪੰਕਤੀਆਂ ਸਿਰਫ ਸਵੇਰੇ ਆਸਾ ਕੀ ਵਾਰ ਚ ਪੜ੍ਹਨ ਵਾਸਤੇ ਨਹੀਂ, ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ। ਫਿਰ ਮੇਰੇ ਵੀਰ, ਮੇਰੀਆਂ ਭੈਣਾਂ, ਜਿਹੜਾ ਬੰਦਾ ਤੁਹਾਡੇ ਜੀਵਨ ਵਿੱਚ ਤੁਹਾਨੂੰ ਨੀਵਾਂ ਬਣਾਉਣਾ ਚਾਹੁੰਦਾ ਹੈ ਨਾ, ਜਿਹੜਾ ਤੁਹਾਡੇ ਕਿਰਦਾਰ ਨੂੰ ਖਤਮ ਕਰਨਾ ਚਾਹੁੰਦਾ, ਜਿਹੜਾ ਤੁਹਾਡੀ ਪਰਸਨੈਲਿਟੀ ਦੇ ਅੰਦਰ ਨੁਕਸਾਨ ਪੈਦਾ ਕਰਨਾ ਚਾਹੁੰਦਾ, ਉਹਦੀ ਪਰਵਾਹ ਛੱਡ ਦਿਓ। ਔਰ ਦਿਮਾਗ 'ਚ ਬਿਠਾ ਲਓ ਗੱਲ, ਮੇਰੀ ਗੱਲ ਨਹੀਂ ਬਿਠਾਉਣੀ ਕਿਉਂਕਿ ਮੇਰੇ ਮੈਂ ਇੰਨਾ ਸਮਝਦਾਰ ਨਹੀਂ ਆ, ਪਰ ਬਾਬਾ ਨਾਨਕ ਜੀ ਦਾ ਇਹ ਬੋਲ ਸੁਰਤ ਵਿੱਚ ਪੱਕਾ ਕਰ ਲਓ, ਪਰਵਾਹ ਨਹੀਂ ਕਿਸੇ ਕੇਰੀ। ਤੇਰੇ ਨਾਲ ਸਾਂਝ ਓਨਾ ਚਿਰ ਤੱਕ ਹੈ ਜਿੰਨਾ ਚਿਰ ਮੇਰਾ ਫਿਕਰ ਕਰਦਾ ਹੈ, ਜਿੰਨਾ ਚਿਰ ਤੱਕ ਮੇਰਾ ਮਾਣ ਕਰਦਾ ਹੈ। ਔਰ ਜੇ ਮੇਰੇ ਮਾਣ ਨੂੰ ਮਿੱਟੀ 'ਚ ਮਿਲਾ ਕੇ ਤੇ ਦਾਅਵਾ ਇਹ ਕੋਈ ਕਰੇ ਵੀ ਮੈਂ ਤੇਰੇ ਨਾਲ ਪਿਆਰ ਕਰਦਾ, ਇਹ ਪਿਆਰ ਨਹੀਂ ਹੈ, ਇਹ ਸਵਾਰਥ ਹੈ। ਸਵਾਰਥ ਨੂੰ ਪਿਆਰ ਦੇ ਨਾਂ ਨਾ ਦਿਓ। ਪਰ ਕਿਉਂਕਿ ਸਾਡੀ ਸਮਝ ਹੈ ਸਾਡੇ ਕੋਲ, ਮੈਂ ਤਾਂ ਹੀ ਕਿਹਾ ਸੀ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਜਿਹੜਾ ਮਾਲਕ ਦਾ ਪੱਲਾ ਛੱਡਦਾ ਹੈਗਾ ਨਾ, ਜਿਹਨੇ ਗੁਰੂ ਦਾ ਲੜ ਛੱਡ ਦਿੱਤਾ, ਉਹਨੇ ਡੁੱਬਣਾ, ਅਟਲ ਡੁੱਬਣਾ। ਬਾਣੀ 'ਚ ਸੱਚ ਲਿਖਿਆ। ਇਸ ਕਰਕੇ ਦੁਨੀਆ ਸਾਰੀ ਇੱਕ ਬੰਨੇ ਹੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਗੁਰੂ ਮੇਰੇ ਵੱਲ ਹੋਣਾ ਚਾਹੀਦਾ, ਕਿਉਂਕਿ ਮੈਂ ਪੜ੍ਹਦਾ ਵਾਂ ਰੋਜ਼ ਪੰਕਤੀਆਂ, ਮੈਨੂੰ ਯਾਦ ਨੇ ਇਹ ਸ਼ਬਦ, ਜਾਂ ਤੂੰ ਮੇਰੇ।